ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਸਲਾ ਕਾਫੀ ਗੰਭੀਰ ਬਣਿਆ ਹੋਇਆ ਹੈ। ਪੰਜਾਬ ਸਰਕਾਰ ਵੱਲੋਂ ਇੱਕ ਐਸਆਈਟੀ ਟੀਮ ਦਾ ਵੀ ਗਠਨ ਕੀਤਾ ਗਿਆ। ਉਧਰ ਹੁਣ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਵੀ ਹੌਲੀ-ਹੌਲੀ ਜਨਤਕ ਹੋਣੀ ਸ਼ੁਰੂ ਹੋ ਚੁੱਕੀ ਆ ਔਰ ਉਸ ਰਿਪੋਰਟ ਦੇ ਵਿੱਚ ਸਵਾਲ ਖੜੇ ਕੀਤੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਿ ਜਦੋਂ ਬਾਕੀ ਮੁਲਾਜ਼ਮ ਜੋ ਦੋਸ਼ੀ ਪਾਏ ਗਏ ਸੀ ਕਮਿਸ਼ਨ ਦੇ ਵਿੱਚ, ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ, ਲੇਕਿਨ ਉਸ ਸਮੇਂ ਦੇ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਹੋਣਾ ਨੂੰ ਬਰਖਾਸਤ ਕਿਉਂ ਨਹੀਂ ਕੀਤਾ ਗਿਆ, ਉਹਨਾਂ ਦਾ ਅਸਤੀਫਾ ਕਿਉਂ ਪ੍ਰਵਾਨ ਕੀਤਾ ਗਿਆ? ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਾਕਟਰ ਰੂਪ ਸਿੰਘ ਹੋਣਾ ਦੇ ਪ੍ਰਤੀ ਜੋ ਨਰਮੀ ਆ, ਉਸ ਨਰਮੀ ਦਾ ਰਾਜ਼ ਕੀ ਆ? ਜਿਸ ਕਮਿਸ਼ਨ ਨੇ, ਡਾਕਟਰ ਈਸ਼ਰ ਸਿੰਘ ਹੋਣਾ ਕਮਿਸ਼ਨ ਨੇ ਜ਼ਿਕਰ ਵੀ ਕੀਤਾ ਹੈਗਾ, ਕੁਝ ਰਿਪੋਰਟ ਦੇ ਅੰਸ਼ ਸਾਡੇ ਕੋਲ ਨੇ, ਉਹਦੇ 'ਚ ਸਾਫ਼ ਲਿਖਿਆ ਹੋਇਆ ਡਾਕਟਰ ਰੂਪ ਸਿੰਘ ਮੁੱਖ ਸਕੱਤਰ ਬਾਰੇ ਲਿਖਿਆ ਹੋਇਆ ਕਿ ਡਾਕਟਰ ਰੂਪ ਸਿੰਘ ਸਾਲ ਵੀਹ ਸੌ ਸੋਲਾਂ ਵਿੱਚ ਪਬਲੀਕੇਸ਼ਨ ਵਿਭਾਗ ਦੇ ਸਕੱਤਰ ਰਹੇ ਨੇ, ਪਰ ਉਹਨਾਂ ਆਪਣੇ ਕਾਰਜਕਾਲ ਦੌਰਾਨ ਕਦੇ ਵੀ ਪਾਵਨ ਸਰੂਪਾਂ ਦੀ ਵਾਸਤਵਿਕ ਤਸਦੀਕ ਨਹੀਂ ਕਰਵਾਈ। ਸਾਲ ਦੋ ਹਜ਼ਾਰ ਪੰਦਰਾਂ ਵਿੱਚ ਮਨਜੀਤ ਸਿੰਘ ਸਕੱਤਰ ਵੱਲੋਂ ਇੱਕ ਆਫਿਸ ਨੋਟ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਪੰਜਾਬ ਸਿੰਘ ਨਾਮਕ ਅਕਾਊਂਟੈਂਟ ਦੀ ਵਾਸਤਵਿਕ ਤਸਦੀਕ ਨੂੰ ਲੇਜਰ ਨਾਲ ਮਿਲਾਉਣ ਦੀ ਡਿਊਟੀ ਲਗਾਈ ਸੀ, ਪਰ ਮਨਜੀਤ ਸਿੰਘ ਸਕੱਤਰ ਦੀ ਪਬਲੀਕੇਸ਼ਨ ਵਿਭਾਗ ਤੋਂ ਬਦਲੀ ਹੋਣ ਕਾਰਨ ਅਗਲੇ ਸਕੱਤਰ ਡਾਕਟਰ ਰੂਪ ਸਿੰਘ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਸ ਸੰਬੰਧੀ ਰਹਿੰਦੀ ਕਾਰਵਾਈ ਮੁਕੰਮਲ ਕਰਵਾਉਂਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਬੰਧ ਸਕੀਮ ਅਨੁਸਾਰ ਇਹ ਕਾਰਵਾਈ ਉਹਨਾਂ ਵੱਲੋਂ ਕਰਵਾਉਣੀ ਬਣਦੀ ਸੀ। ਮੌਜੂਦਾ ਸਮੇਂ ਦੇ ਮੁੱਖ ਸਕੱਤਰ ਹੁੰਦਿਆਂ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਪੜਤਾਲ ਕਮਿਸ਼ਨ ਨੂੰ ਉੱਨੀ ਮਈ ਵੀਹ ਸੌ ਸੋਲਾਂ ਨੂੰ ਅਗਨ ਭੇਟ ਹੋਏ ਅਤੇ ਨੁਕਸਾਨੇ ਗਏ ਪਾਵਨ ਸਰੂਪਾਂ ਦੀ ਗਿਣਤੀ ਅਤੇ ਲੜੀ ਨੰਬਰ ਮੁਹੱਈਆ ਕਰਵਾਉਂਦੇ, ਪਰ ਇਸ ਸੰਬੰਧੀ ਲਿਖਤ ਮੰਗ ਕਰਨ ਤੇ ਵੀ ਇਹਨਾਂ ਨੇ ਪੜਤਾਲ ਕਮੇਟੀ ਨੂੰ ਕੋਈ ਜਾਣਕਾਰੀ ਮੁਹੱਈਆ ਨਹੀਂ ਕਰਵਾਈ। ਬਾਕੀ ਵਿਭਾਗਾਂ ਦੇ ਨਾਲ-ਨਾਲ ਪਬਲੀਕੇਸ਼ਨ ਵਿਭਾਗ ਦੇ ਸਾਲਾਨਾ ਆਡਿਟ ਸੰਬੰਧੀ ਜਾਣਕਾਰੀ ਲੈਣੀ ਅਤੇ ਨਿਯਮਾਂ ਅਨੁਸਾਰ ਆਡਿਟ ਕਰਵਾਉਣਾ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਇੰਨੇ ਉੱਚ ਅਹੁਦੇ ਉੱਤੇ ਹੁੰਦਿਆਂ ਪ੍ਰਬੰਧਕੀ ਨੁਕਤਾ ਨਿਗਾਹ ਤੋਂ ਇਹ ਗੈਰ ਜ਼ਿੰਮੇਵਾਰਾਨਾ ਵਰਤਾਰਾ ਹੈ। ਇਸੇ ਤਰ੍ਹਾਂ ਹੀ ਇਸ ਕਮਿਸ਼ਨ ਨੇ ਆਪਣੀ ਰਿਪੋਰਟ ਵਿੱਚ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ ਨੂੰ ਹੇਠ ਲਿਖੇ ਚਾਰ ਕਾਰਜ ਦੱਸੇ ਗਏ ਸੀ, ਦਿੱਤੇ ਗਏ, ਜਿਹਦੇ ਚ internal audit, computerization of account on regular basis all the location, implementation of internal control system as suggested by the world renowned consultancy firm, implementation of online system। ਇਹ ਚਾਰ ਉਹਨਾਂ ਨੂੰ ਕੰਮ ਕਰਾਉਣਗੇ ਸੀ, ਪਰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ ਉਪਰੋਕਤ ਚਾਰ ਕੰਮਾਂ ਵਿੱਚੋਂ ਕੇਵਲ ਇੱਕ ਹੀ ਕੰਮ ਕੀਤਾ, ਪਰ ਉਹਨਾਂ ਨੂੰ ਚਾਰੇ ਕਾਰਜਾਂ ਦੀ ਫੀਸ ਜਾਂਦੀ ਰਹੀ, ਜਿਸ ਵਿੱਚ ਇੱਕ ਕੰਮ ਪੈਸਾ ਦੇ ਖਾਤਿਆਂ ਦੀ ਆਨਲਾਈਨ ਕੰਪਿਊਟਰਾਈਜੇਸ਼ਨ ਦਾ ਵੀ ਸੀ। ਜੇਕਰ ਆਨਲਾਈਨ ਕੰਪਿਊਟਰਾਈਜੇਸ਼ਨ ਸਮੇਂ ਸਿਰ ਦੇਖੀ ਜਾਂਦੀ ਤਾਂ ਇਹ ਗਬਨ ਨਹੀਂ ਹੋਣਾ ਸੀ। ਡਾਕਟਰ ਰੂਪ ਸਿੰਘ ਦੀ ਮੁੱਖ ਸਕੱਤਰ ਦੇ ਤੌਰ ਤੇ ਜ਼ਿੰਮੇਵਾਰੀ ਬਣਦੀ ਸੀ ਕਿ ਚਾਰਟਰਡ ਅਕਾਊਂਟੈਂਟ ਤੋਂ ਪੂਰਾ ਕੰਮ ਲੈਂਦੇ। ਚਾਰਟਰਡ ਅਕਾਊਂਟੈਂਟ ਜੋ ਮਾਇਆ ਦਿੱਤੀ ਗਈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਗਤਾਂ ਦੇ ਨਤਮਸਤਕ ਹੋ ਕੇ ਭੇਟ ਕੀਤੀ ਸੀ। ਡਾਕਟਰ ਰੂਪ ਸਿੰਘ ਨੇ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਇਸ ਮਾਇਆ ਨੂੰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ ਨੂੰ ਦਿੱਤਾ। ਸਤਿੰਦਰ ਸਿੰਘ ਕੋਹਲੀ ਨੂੰ ਵਾਧੂ ਮਾਇਆ ਪਹੁੰਚਾਉਣ ਦੇ ਮੁੱਖ ਸਕੱਤਰ ਸ਼੍ਰੋਮਣੀ ਕਮੇਟੀ ਮੁੱਖ ਦੋਸ਼ੀ ਹਨ, ਇਸ ਲਈ ਇਹਨਾਂ ਤੇ ਵਿਭਾਗੀ ਤੇ ਫੌਜਦਾਰੀ ਮੁਕੱਦਮਾ ਕਰਨਾ ਬਣਦਾ ਹੈ। ਪਬਲੀਕੇਸ਼ਨ ਵਿਭਾਗ ਵਿੱਚ ਫਾਇਰ ਸੈਂਸਰ, ਸਮੋਕ ਸੈਂਸਰ ਅਤੇ ਮਕੈਨੀਕਲ ਵੈਂਟੀਲੇਟਰ ਲਗਾਉਣ ਦੀ ਜ਼ਿੰਮੇਵਾਰੀ ਮੁੱਖ ਸਕੱਤਰ ਦੀ ਸੀ, ਜੋ ਕਿ ਨਹੀਂ ਲਗਾਏ ਗਏ। ਅੱਠ ਅੱਠ ਘੰਟੇ ਦੀ ਡਿਊਟੀ ਪਰ ਚੌਵੀ ਘੰਟੇ ਸੇਵਾਦਾਰ ਪਬਲੀਕੇਸ਼ਨ ਵਿਭਾਗ ਵਿੱਚ ਲਗਾਉਣੇ ਸੀ, ਜੋ ਕਿ ਮੁੱਖ ਸਕੱਤਰ ਵੱਲੋਂ ਨਹੀਂ ਲਗਾਏ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਕੰਮਲ ਤਿਆਰ ਹੋਏ ਸਰੂਪਾਂ ਦੀ ਸੰਭਾਲ ਲਈ ਵੱਖਰਾ ਪ੍ਰਬੰਧ ਕਰਨਾ ਸੀ, ਜੋ ਕਿ ਡਾਕਟਰ ਰੂਪ ਸਿੰਘ ਮੁੱਖ ਸਕੱਤਰ ਵੱਲੋਂ ਨਹੀਂ ਕੀਤਾ ਗਿਆ। ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਰਧ ਪਾਵਨ ਸਰੂਪਾਂ ਨੂੰ ਕਿਸੇ ਹੋਰ ਜਗ੍ਹਾ ਉੱਤੇ ਤਬਦੀਲ ਕੀਤਾ ਜਾਣਾ ਹੈ ਸੀ, ਉਸ ਦਾ ਵੀ ਕੋਈ ਡਾਕਟਰ ਰੂਪ ਸਿੰਘ ਵੱਲੋਂ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਆਧੁਨਿਕ ਸਹੂਲਤਾਂ ਵਾਲਾ ਨਵਾਂ ਗੁਰੂ ਗ੍ਰੰਥ ਸਾਹਿਬ ਭਵਨ ਵੀ ਉਸਾਰਨਾ ਸੀ, ਉਦੋਂ ਤੱਕ ਇਸ ਬਿਲਡਿੰਗ ਨੂੰ ਰੈਨੋਵੇਟ ਕਰਨਾ ਸੀ, ਪਰ ਡਾਕਟਰ ਰੂਪ ਸਿੰਘ ਵੱਲੋਂ, ਜੋ ਮੁੱਖ ਸਕੱਤਰ ਸਨ, ਵੱਲੋਂ ਨਹੀਂ ਕੀਤਾ ਗਿਆ। ਬਾਈਂਡਿੰਗ ਦੇ ਹਾਲਾਤਾਂ ਨੂੰ ਸੁਧਾਰਨ ਦੀ ਸਿਫਾਰਿਸ਼ ਡਾਕਟਰ ਰੂਪ ਸਿੰਘ ਮੁੱਖ ਸਕੱਤਰ ਵੱਲੋਂ ਅਣਗੌਲਿਆ ਕੀਤਾ ਗਿਆ। ਡਾਕਟਰ ਰੂਪ ਸਿੰਘ ਨੇ ਕਿਹਾ ਕਿ ਪਸ਼ਚਾਤਾਪ ਲਈ ਅਖੰਡ ਪਾਠ ਸਾਹਿਬ ਕਰਾਉਣ ਦਾ ਫੈਸਲਾ ਮੁੱਖ ਸਕੱਤਰ ਵੱਲੋਂ ਮੌਕੇ ਦੇ ਪ੍ਰਧਾਨ ਪਾਸੋਂ ਆਦੇਸ਼ ਪ੍ਰਾਪਤ ਕਰਕੇ ਕਰਵਾਉਣਾ ਸੀ, ਜੋ ਕਿ ਉਹਨਾਂ ਦੀ ਜਾਣਕਾਰੀ ਅਨੁਸਾਰ ਪਸ਼ਚਾਤਾਪ ਦਾ ਪਾਠ ਨਹੀਂ ਹੋਇਆ। ਪੜਤਾਲ ਕਮਿਸ਼ਨ ਦਾ ਇਹ ਵਿਚਾਰ ਹੈ ਕਿ ਜੇ ਉਸ ਸਮੇਂ ਮਿਤੀ ਉੱਨੀ ਮਈ ਵੀਹ ਸੌ ਸੋਲਾਂ ਨੂੰ ਜੇ ਕਿਸੇ ਤੋਂ ਗਲਤੀ ਹੋਈ ਸੀ ਅਤੇ ਪਸ਼ਚਾਤਾਪ ਦਾ ਪਾਠ ਨਹੀਂ ਕਰਵਾਇਆ ਗਿਆ, ਤਾਂ ਇਹਨਾਂ ਨੂੰ ਮੁੱਖ ਸਕੱਤਰ ਬਣਦਿਆਂ ਹੋਇਆਂ ਵੀ ਗੌਰ ਕਰਨਾ ਬਣਦਾ ਸੀ। ਇਸੇ ਤਰ੍ਹਾਂ ਕਮਿਸ਼ਨ ਨੇ ਆਪਣੀ ਰਿਪੋਰਟ 'ਚ ਕਿਹਾ ਕਿ ਸਾਲ ਵੀਹ ਸੌ ਪੰਦਰਾਂ ਵੀਹ ਸੌ ਸੋਲਾਂ ਵਿੱਚ ਸਿੱਖ ਵਿਰੋਧੀ ਅਨਸਰਾਂ ਵੱਲੋਂ ਬਹਿਬਲ ਕਲਾਂ ਅਤੇ ਬਰਗਾੜੀ ਵਿੱਚ ਐਸੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿਸ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਸਰਕਾਰ ਪੁਲਿਸ ਵੱਲੋਂ ਵੀ ਸਾਰੇ ਗੁਰਦੁਆਰਿਆਂ ਨੂੰ ਹਦਾਇਤਾਂ ਸਨ ਕਿ ਹਰੇਕ ਗੁਰਦੁਆਰਾ ਸਾਹਿਬ ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਅਤੇ ਬਿਰਾਜਮਾਨ ਹੁੰਦੇ ਹਨ, ਉੱਥੇ ਸੀਸੀਟੀਵੀ ਕੈਮਰੇ ਲਗਾਉਣੇ ਲਾਜ਼ਮੀ ਹਨ। ਸਾਲ ਵੀਹ ਸੌ ਪੰਦਰਾਂ ਵਿੱਚ ਹੀ ਅੰਤਰਿਮ ਕਮੇਟੀ ਦੁਆਰਾ ਸੀਸੀਟੀਵੀ ਬਾਰੇ ਸਤਾਰਾਂ ਜਨਵਰੀ ਵੀਹ ਸੌ ਪੰਦਰਾਂ ਨੂੰ ਮੀਟਿੰਗ, ਜਿਸ ਵਿੱਚ ਮਤਾ ਨੰਬਰ ਚੌਦਾਂ ਸੌ ਉਨਾਸੀ ਉਣਲੱਗ ਨੰਬਰ ਬਾਈ ਪਾਸ ਹੋਇਆ ਸੀ ਕਿ ਸਮੂਹ ਗੁਰਦੁਆਰੇ ਸਾਹਿਬਾਨ ਸੈਕਸ਼ਨ ਪਚਾਸੀ ਵਿੱਚ ਲੱਗਣਯੋਗ ਸੀਸੀਟੀਵੀ ਕੈਮਰਿਆਂ ਦੀ ਮੰਗ ਕਰਵਾ ਕੇ ਸਮੁੱਚੇ ਇਸ ਕਾਰਜ ਦੀ ਖਰੀਦ ਅੰਤਰਿਮ ਕਮੇਟੀ ਮੈਂਬਰ, ਐਡੀਸ਼ਨਲ ਸਕੱਤਰ ਖਰੀਦ ਵਿਭਾਗ, ਮੁਖੀ ਇਲੈਕਟ੍ਰੋਨਿਕ ਵਿਭਾਗ, ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਸ੍ਰੀ ਫਤਿਹਗੜ੍ਹ ਸਾਹਿਬ ਅਤੇ ਐਡਮਿਨਿਸਟ੍ਰੇਟਰ ਇੰਟਰਨੈਟ ਵਿਭਾਗ ਸ਼੍ਰੋਮਣੀ ਕਮੇਟੀ ਦੀ ਹਾਜ਼ਰੀ ਵਿੱਚ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਵੀ ਕਿਹਾ ਗਿਆ ਸੀ ਕਿ ਗੁਰਦੁਆਰਾ ਸਾਹਿਬਾਨ ਸੈਕਸ਼ਨ ਪਚਾਸੀ ਤੋਂ ਆਈ ਮੰਗ ਅਨੁਸਾਰ ਸੀਸੀਟੀਵੀ ਕੈਮਰੇ ਅਤੇ ਲੋੜੀਂਦਾ ਸਮਾਨ ਦੇ ਖਰਚੇ ਦੀ ਪ੍ਰਵਾਨਗੀ ਦੇਣ ਦੇ ਅਧਿਕਾਰ ਸਕੱਤਰ ਸ਼੍ਰੋਮਣੀ ਕਮੇਟੀ ਨੂੰ ਦਿੱਤੇ ਜਾਂਦੇ ਹਨ। ਰੂਪ ਸਿੰਘ ਨੂੰ ਸਪਸ਼ਟ ਪੁੱਛਿਆ ਗਿਆ ਹੈ ਕਿ ਉੱਨੀ ਮਈ ਵੀਹ ਸੌ ਸੋਲਾਂ ਦੀ ਘਟਨਾ ਵਾਲੀ ਜਗ੍ਹਾ ਤੇ ਸੀਸੀਟੀਵੀ ਕੈਮਰੇ ਹੁੰਦੇ ਸਨ ਤਾਂ ਰੂਪ ਸਿੰਘ ਨੂੰ ਸਪਸ਼ਟ ਪ੍ਰਸ਼ਨ ਪੁੱਛਿਆ ਗਿਆ ਕਿ ਉੱਨੀ ਮਈ ਵੀਹ ਸੌ ਸੋਲਾਂ ਦੀ ਘਟਨਾ ਵਾਲੀ ਜਗ੍ਹਾ ਉੱਤੇ ਸੀਸੀਟੀਵੀ ਕੈਮਰੇ ਹੋਏ ਸਨ ਜਾਂ ਨਹੀਂ, ਤਾਂ ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰਿਆਂ ਬਾਰੇ ਸੰਬੰਧਿਤ ਵਿਭਾਗ ਦੇ ਉਸ ਸਮੇਂ ਦੇ ਮੌਜੂਦਾ ਅਧਿਕਾਰੀ ਅਤੇ ਕਰਮਚਾਰੀ ਹੀ ਦੱਸ ਸਕਦੇ ਨੇ। ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਰੀ ਕੀਤੇ ਮਤੇ ਅਨੁਸਾਰ ਸੀਸੀਟੀਵੀ ਕੈਮਰੇ ਲਗਾਉਣੇ ਸਨ, ਫਿਰ ਵੀ ਕੈਮਰੇ ਕਿਉਂ ਨਹੀਂ ਲਗਾਏ ਗਏ ਸਨ? ਇਸ ਤੇ ਰੂਪ ਸਿੰਘ ਹੋਣਾਂ ਨੇ ਜਵਾਬ ਦਿੱਤਾ ਕਿ ਮਤੇ ਦੀ ਰੋਸ਼ਨੀ ਵਿੱਚ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਰਵਾਈ ਜਾਂਦੀ ਹੈ, ਜਦਕਿ ਰੂਪ ਸਿੰਘ ਖੁਦ ਪਬਲੀਕੇਸ਼ਨ ਅਤੇ ਪ੍ਰੈਸ ਵਿਭਾਗ ਦੇ ਮਿਤੀ ਉੱਨੀ ਨਵੰਬਰ ਵੀਹ ਸੌ ਪੰਦਰਾਂ ਤੋਂ ਲੈ ਕੇ ਸੋਲਾਂ ਮਈ ਵੀਹ ਸੌ ਸੋਲਾਂ ਤੱਕ ਅਤੇ ਫਿਰ ਮਿਤੀ ਤੇਈ ਅਗਸਤ ਵੀਹ ਸੌ ਸੋਲਾਂ ਤੋਂ ਇੱਕ ਨਵੰਬਰ ਵੀਹ ਸੌ ਸਤਾਰਾਂ ਤੱਕ ਬਤੌਰ ਸਕੱਤਰ ਰਹੇ ਹਨ। ਅੰਤਰ ਕਮੇਟੀ ਦੇ ਮਤਾ ਨੰਬਰ ਚਾਰ ਸੌ ਉਨਾਸੀ ਮਿਤੀ ਸਤਾਰਾਂ ਜਨਵਰੀ ਵੀਹ ਸੌ ਪੰਦਰਾਂ ਰਾਹੀਂ ਸਮੂਹ ਗੁਰਦੁਆਰਾ ਸਾਹਿਬਾਨ ਸੈਕਸ਼ਨ ਪਚਾਸੀ ਵਿਖੇ ਸੀਸੀਟੀਵੀ ਕੈਮਰੇ ਲਗਾਉਣ ਦੀ ਪ੍ਰਵਾਨਗੀ ਹੋਈ ਸੀ। ਡਾਕਟਰ ਰੂਪ ਸਿੰਘ ਜੀ ਖੁਦ ਹੀ ਮੰਨਦੇ ਹਨ ਕਿ ਸੰਬੰਧਿਤ ਅਧਿਕਾਰੀ ਸੀਸੀਟੀਵੀ ਕੈਮਰੇ ਲਗਾਉਣ ਦੀ ਜ਼ਿੰਮੇਵਾਰੀ ਹੈ। ਇਹ ਖੁਦ ਹੀ ਇਸ ਸਮੇਂ ਸੰਬੰਧਿਤ ਵਿਭਾਗ ਦੇ ਮੁੱਖ ਅਧਿਕਾਰੀ ਸਨ। ਇਸ ਤਰੀਕੇ ਨਾਲ ਜੋ ਜੋ ਕਾਰਵਾਈ ਵੀ ਇਹਨਾਂ ਤੇ ਹੀ ਕਰਨੀ ਬਣਦੀ ਹੈ। ਇਹਨਾਂ ਨੇ ਇਸ ਮਤੇ ਦੀ ਮਨਸਾ ਅਨੁਸਾਰ ਪਬਲੀਕੇਸ਼ਨ ਵਿਭਾਗ ਵਿੱਚ ਕੈਮਰੇ ਲਗਾਉਣੇ ਜ਼ਰੂਰੀ ਨਹੀਂ ਸਮਝੇ। ਜੇਕਰ ਇਸ ਤਰ੍ਹਾਂ ਦਾ ਜਵਾਬ ਮੁੱਖ ਸਕੱਤਰ ਪਾਸੋਂ ਮਿਲ ਰਿਹਾ ਹੈ ਤਾਂ ਬਾਕੀ ਕਰਮਚਾਰੀਆਂ ਤੇ ਅਧਿਕਾਰੀਆਂ ਦਾ ਕੀ ਹਾਲ ਹੋਵੇਗਾ? ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਸੰਸਥਾ ਦੇ ਮੁੱਖ ਸਕੱਤਰ ਕਿਵੇਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਪੱਲਾ ਝਾੜਦੇ ਹਨ ਤੇ ਲੋਕਾਂ ਦੀਆਂ ਨਜ਼ਰਾਂ ਵਿੱਚ ਸੁਖਾਲਾ ਬਣਨ ਦਾ ਯਤਨ ਕਰਦੇ ਹਨ। ਕਮਿਸ਼ਨ ਨੇ ਜਦ ਡਾਕਟਰ ਰੂਪ ਸਿੰਘ ਹੋਣਾਂ ਨੂੰ ਇਹ ਵੀ ਪੁੱਛਿਆ ਕਿ ਇਸ ਘਟਨਾ ਤੋਂ ਬਾਅਦ ਉਹਨਾਂ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹੜੇ ਕਦਮ ਚੁੱਕੇ ਗਏ ਹਨ, ਤਾਂ ਉਹਨਾਂ ਕਿਹਾ ਕਿ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਹਰਚਰਨ ਸਿੰਘ ਬਤੌਰ ਮੁੱਖ ਸਕੱਤਰ ਸਨ, ਜੋ ਸਤੰਬਰ ਵੀਹ ਸੌ ਸਤਾਰਾਂ ਤੱਕ ਸੇਵਾ ਨਿਭਾਉਂਦੇ ਰਹੇ ਨੇ ਤੇ ਉਹਨਾਂ ਦੇ ਅਧੀਨ ਹੀ ਸਾਰੇ ਸੇਵਾ ਨਿਭਾਉਂਦੇ ਸਨ। ਪ੍ਰਧਾਨ ਸਾਹਿਬ ਦੀ ਨਿਯੁਕਤ ਕੀਤੀ ਗਈ ਸਬ ਕਮੇਟੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਅਤੇ ਵੱਖਰੀ ਇਮਾਰਤ ਤਿਆਰ ਕਰਨ, fire system, smoke sensor ਅਤੇ ਜਿਲਦ ਬੇਦੀ ਲਈ ਨਵੀਨਤਮ ਤਕਨੀਕ ਅਪਣਾਉਣ ਦੀ ਸਿਫਾਰਿਸ਼ ਕੀਤੀ ਗਈ ਸੀ, ਜਿਸ ਪਰ ਪੂਰਾ ਅਮਲ ਕਰਨ ਕਰਵਾਉਣ ਦੀ ਜ਼ਿੰਮੇਵਾਰੀ ਸੰਬੰਧਿਤ ਵਿਭਾਗਾਂ ਦੀ ਹੁੰਦੀ ਹੈ। ਇਸ ਬਾਬਤ ਹੋਈ ਕਾਰਵਾਈ ਦੀ ਜਾਣਕਾਰੀ ਦਫ਼ਤਰਾਂ ਤੋਂ ਪ੍ਰਾਪਤ ਕੀਤੀ ਜਾ ਸਕਦੀ ਹੈ। ਡਾਕਟਰ ਰੂਪ ਸਿੰਘ ਦਾ ਇਹ ਜਵਾਬ ਬਹੁਤ ਹੀ ਗੈਰ ਜ਼ਿੰਮੇਵਾਰ ਹੈ ਤੇ ਇੰਜ ਜਾਪਦਾ ਹੈ ਕਿ ਮੁੱਖ ਸਕੱਤਰ ਬਿਲਡਿੰਗਾਂ ਸਿਰਫ ਫਾਈਲਾਂ ਵਿੱਚ ਹੀ ਬਣਾਉਂਦੇ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਭਾਲ ਲਈ ਮਤੇ ਵਿੱਚ ਪਾਸ ਹੋਏ ਜੋ ਕਾਰਜ ਮੁੱਖ ਸਕੱਤਰ ਦੇ ਪ੍ਰਬੰਧ ਅਧੀਨ ਹੋਣੇ ਸਨ ਦੀ ਕਾਰਜ ਦੀ ਯੋਜਨਾ, ਬਜਟ ਐਸਟੀਮੇਟ, ਕਾਰਵਾਈ ਬਾਰੇ ਕੋਈ ਜਾਣਕਾਰੀ ਹੀ ਤੇ ਨਾ ਹੀ ਕਦੇ ਇਸ ਮਤੇ ਤੇ ਸੰਜੀਦਗੀ ਨਾਲ ਵਿਚਾਰ ਕੀਤਾ ਗਿਆ। ਪੜਤਾਲ ਕਮਿਸ਼ਨ ਨੇ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਵਿਖੇ ਚੈੱਕ ਕੀਤਾ ਤੇ ਪਾਇਆ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤਿਆਰ ਉਪਰੰਤ ਬਿਰਾਜਮਾਨ ਹੁੰਦੇ ਨੇ, ਉੱਥੇ ਸੀਸੀਟੀਵੀ ਕੈਮਰੇ ਨਹੀਂ ਲੱਗੇ ਸੀ ਤੇ ਨਾ ਹੀ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤਿਆਰ ਹੁੰਦੇ ਹਨ ਉੱਥੇ ਲਗਾਏ ਗਏ ਸਨ। ਪੜਤਾਲ ਕਮਿਸ਼ਨ ਡਾਕਟਰ ਰੂਪ ਸਿੰਘ ਮੌਜੂਦਾ ਜੋ ਮੁੱਖ ਸਕੱਤਰ ਸਨ ਅਤੇ ਬਾਕੀ ਸੰਬੰਧਿਤ ਅਧਿਕਾਰੀਆਂ ਨੂੰ ਇਸ ਕੁਤਾਹੀ ਲਈ ਜ਼ਿੰਮੇਵਾਰ ਮੰਨਦਾ ਹੈ ਕਿ ਇੰਨੇ ਗੰਭੀਰ ਮਸਲੇ ਨੂੰ ਪੰਜ ਸਿੰਘ ਸਾਹਿਬਾਨਾਂ ਦੇ ਆਦੇਸ਼ਾਂ ਨੂੰ ਵੀ ਕੁਝ ਨਹੀਂ ਸਮਝਿਆ ਤੇ ਆਪਣੇ ਅਹੁਦੇ ਦੇ ਫਰਜ਼ ਨੂੰ ਰਤਾ ਭਰ ਵੀ ਸਤਿਕਾਰ ਅਤੇ ਸ਼ਰਧਾ ਨਾਲ ਨਹੀਂ ਨਿਭਾਇਆ ਗਿਆ। ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਜਦ ਡਾਕਟਰ ਰੂਪ ਸਿੰਘ ਹੋਣੀ, ਜੋ ਪਹਿਲਾਂ ਸਕੱਤਰ ਸਨ, ਫਿਰ ਮੁੱਖ ਸਕੱਤਰ ਬਣਾਏ ਗਏ ਨੇ, ਉਹਨਾਂ ਨੂੰ ਵੀ ਦੋਸ਼ੀ ਕਮਿਸ਼ਨ ਵੱਲੋਂ ਠਹਿਰਾਇਆ ਗਿਆ ਸੀ। ਕੁੱਲ ਸੋਲਾਂ ਜਾਣੇ ਦੋਸ਼ੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਨ੍ਹਾਂ ਵਿੱਚੋਂ ਤਿੰਨ ਜਾਣਿਆਂ ਦੀ ਮੌਤ ਹੋ ਚੁੱਕੀ ਆ ਤੇ ਵਿਦੇਸ਼ ਕਈ ਭੱਜ ਗਏ ਨੇ, ਉਹਨਾਂ ਵਿੱਚੋਂ ਡਾਕਟਰ ਰੂਪ ਸਿੰਘ ਆ, ਜਦ ਕਿ ਬਾਕੀ ਜਿਹੜੇ ਇੱਥੇ ਸਨ ਉਹਨਾਂ ਦੀਆਂ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਨਿਯਮਾਂ ਮੁਤਾਬਕ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਰੱਦ ਕਰ ਦਿੱਤੀਆਂ ਸੀ। ਮਸਲਨ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਤਾਂ ਫਿਰ ਡਾਕਟਰ ਰੂਪ ਸਿੰਘ ਹੋਣੀ ਜਦੋਂ ਵਿਵਾਦ ਖੜਾ ਹੁੰਦਾ ਤੇ ਉਹ ਆਪਣਾ ਅਸਤੀਫਾ ਦਿੰਦੇ ਨੇ। ਹਾਲਾਂਕਿ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦਾ ਅਸਤੀਫਾ ਕਿਉਂ ਪ੍ਰਵਾਨ ਕੀਤਾ? ਉਹਨਾਂ ਨੂੰ ਕਿਉਂ ਆਰਥਿਕ ਤੌਰ ਤੇ ਲਾਭ ਪਹੁੰਚਾਉਣ ਵਾਸਤੇ ਹੀ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ, ਜਦਕਿ ਬਾਕੀਆਂ ਦੀਆਂ ਉਹਨਾਂ ਨੇ ਸੇਵਾਵਾਂ ਰੱਦ ਕਰ ਦਿੱਤੀਆਂ ਸੀ? ਇਸ ਕਰਕੇ ਡਾਕਟਰ ਰੂਪ ਸਿੰਘ ਉਹਨਾਂ ਦੀਆਂ ਸੇਵਾਵਾਂ ਰੱਦ ਕਿਉਂ ਨਹੀਂ ਕੀਤੀਆਂ ਗਈਆਂ? ਇਹ ਸਭ ਤੋਂ ਆਪਣਾ ਵੱਡਾ ਸਵਾਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਾਕਟਰ ਰੂਪ ਸਿੰਘ, ਜੋ ਡਾਕਟਰ ਈਸ਼ਰ ਸਿੰਘ ਦੇ ਕਮਿਸ਼ਨ ਨੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਸੀ, ਉਸ ਪ੍ਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਾਕਟਰ ਰੂਪ ਸਿੰਘ ਹੋਣਾ ਪ੍ਰਤੀ ਇੰਨੀ ਨਰਮੀ ਕਿਉਂ ਵਰਤੀ? ਉਸ ਨਰਮੀ ਦਾ ਰਾਜ਼ ਕੀ ਹੈ? ਇਹ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰੂਪ ਸਿੰਘ ਹੋਣੀ, ਜੋ ਕਿ ਵਿਦੇਸ਼ ਭੱਜ ਗਏ ਸਨ, ਉਹਨਾਂ ਪ੍ਰਤੀ ਨਰਮੀ ਦਾ ਰਾਜ਼ ਕੀ ਹੈ? ਡਾਕਟਰ ਰੂਪ ਸਿੰਘ ਦੀਆਂ ਅਣਗਹਿਲੀਆਂ ਤੇ ਲਾਪਰਵਾਹੀਆਂ ਨੂੰ ਡਾਕਟਰ ਈਸ਼ਰ ਸਿੰਘ ਜਾਂਚ ਕਮਿਸ਼ਨ ਨੇ ਬਹੁਤ ਵਿਸਤਾਰ ਨਾਲ ਦਰਜ ਕੀਤਾ ਸੀ ਤੇ ਉਹਨਾਂ ਨੂੰ ਦੋਸ਼ੀ ਵੀ ਠਹਿਰਾਇਆ ਸੀ। ਰੂਪ ਸਿੰਘ ਦੇ ਸਤਿੰਦਰ ਸਿੰਘ ਕੋਹਲੀ ਪ੍ਰਤੀ ਉਲਾਰ ਬਾਰੇ ਵੀ ਕਮਿਸ਼ਨ ਨੇ ਆਪਣੀ ਰਿਪੋਰਟ ਦੇ ਵਿੱਚ ਖੁੱਲ੍ਹ ਕੇ ਲਿਖਿਆ, ਜਿਹਦੀ ਜਿਹੜੇ ਅਸੀਂ ਪੰਨੇ ਕੁਝ ਪੜ੍ਹ ਕੇ ਵੀ ਸੁਣਾਏ ਨੇ। ਪਰ ਕਮੇਟੀ ਨੇ ਰੂਪ ਸਿੰਘ ਤੇ ਬਹੁਤ ਮਿਹਰਬਾਨੀ ਤੇ ਲਿਹਾਜ਼ ਕੀਤਾ, ਉਸ ਨੂੰ ਡਿਸਮਿਸ ਨਹੀਂ ਕੀਤਾ ਗਿਆ, ਉਸ ਨੂੰ ਅਸਤੀਫਾ ਦੇਣ ਵਾਸਤੇ ਆਖਿਆ ਗਿਆ, ਜਦਕਿ ਉਹਨਾਂ ਦਾ ਅਸਤੀਫਾ ਨਹੀਂ ਪ੍ਰਵਾਨ ਕਰਨਾ ਚਾਹੀਦਾ ਸੀ। ਸਿਰਫ ਇੰਨਾ ਹੀ ਨਹੀਂ, ਰੂਪ ਸਿੰਘ ਦੇ ਸਾਰੇ ਫੰਡ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਰੀ ਕਰ ਦਿੱਤੇ। ਜਦੋਂ ਇਸ ਸੰਬੰਧੀ ਅੰਮ੍ਰਿਤਸਰ ਦੇ ਮੀਡੀਆ ਕਰਮੀਆਂ ਨੇ ਹਰਜਿੰਦਰ ਸਿੰਘ ਧਾਮੀ ਤੋਂ ਪੁੱਛਿਆ ਕਿ ਰੂਪ ਸਿੰਘ ਨੂੰ ਤਾਂ ਸਾਰੇ ਮਸਲੇ ਦਾ ਕੋਈ ਸੇਕ ਹੀ ਨਹੀਂ ਲੱਗਾ, ਤਾਂ ਧਾਮੀ ਨੇ ਕਿਹਾ ਕਿ ਉਸ ਦੀ ਸਰਵਿਸ ਅਜੇ ਬਾਕੀ ਸੀ, ਉਸ ਨੂੰ ਅਸਤੀਫਾ ਦੇਣਾ ਪਿਆ। ਹੁਣ ਸਵਾਲ ਹੈ ਕਿ ਧਾਮੀ ਜੀ ਦਾ ਇਹ ਕਹਿਣਾ ਸੀ ਕਿ ਇਹ ਕਿਹੜਾ ਕੋਈ ਸਜ਼ਾ ਨਾਲੋਂ ਘੱਟ ਆ, ਮਤਲਬ ਉਹਨਾਂ ਦੀ ਹੱਲੇ ਤੇ ਨੌਕਰੀ ਪਈ ਸੀ, ਇਸ ਕਰਕੇ ਉਹਨਾਂ ਨੂੰ ਨੌਕਰੀ ਤੋਂ ਪਹਿਲਾਂ ਹੀ ਅਸਤੀਫਾ ਦੇਣਾ ਪਿਆ। ਮਤਲਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਲਿਹਾਜ਼ ਜਾਂ ਨਰਮੀ ਇਹ ਆਪਣੇ ਆਪ 'ਚ ਹੀ ਸਪਸ਼ਟ ਕਰਦੀ ਹੈ। ਪਰ ਸਵਾਲ ਹੈ ਕਿ ਇਸ ਨੂੰ ਕਾਨੂੰਨ ਮੁਤਾਬਕ ਸਜ਼ਾ ਨਹੀਂ ਕਹਿੰਦੇ, ਸਗੋਂ ਦੋਸ਼ੀ ਨੂੰ ਬਚਾਉਣਾ ਕਹਿੰਦੇ ਨੇ। ਜਦੋਂ ਕੋਈ ਦੋਸ਼ੀ ਜਿਸ ਨੂੰ ਡਿਸਮਿਸ ਕਰਨਾ ਚਾਹੀਦਾ ਸੀ ਉਹ ਅਸਤੀਫਾ ਦੇ ਕੇ ਵਿਦੇਸ਼ ਭੱਜ ਜਾਵੇ। ਹੁਣ ਰੂਪ ਸਿੰਘ ਦਾ ਅਸਤੀਫਾ ਲਿਆ ਗਿਆ, ਜਦੋਂ ਕਿ ਸਕੱਤਰ ਮਨਜੀਤ ਸਿੰਘ ਮੀਤ ਸਕੱਤਰ ਸਤਿੰਦਰ ਸਿੰਘ ਅਤੇ ਮੀਤ ਸਕੱਤਰ ਨਿਸ਼ਾਨ ਸਿੰਘ, ਸਕੱਤਰ ਵਿਜੇ ਸਿੰਘ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਹੇਠਲੇ ਮੁਲਾਜ਼ਮਾਂ ਨੂੰ ਵੀ ਸਸਪੈਂਡ ਕੀਤਾ ਗਿਆ। ਉਹਨਾਂ ਦੇ ਵਿੱਚੋਂ ਕਈਆਂ ਦੇ ਫੰਡ ਵੀ ਰੋਕੇ ਗਏ ਸੀ। ਪਰ ਸਵਾਲ ਹੈ ਕਿ ਡਾਕਟਰ ਰੂਪ ਸਿੰਘ ਪ੍ਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਪੈਮਾਨਾ ਕਿਉਂ ਰੱਖਿਆ ਗਿਆ? ਰੂਪ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਸਿਆਣਾ ਕਰਕੇ ਪੇਸ਼ ਕੀਤਾ ਗਿਆ। ਉਸ ਦੀ ਆਪ ਦੀ ਸਿਆਣਪ ਦਾ ਮੁਜ਼ਾਹਰਾ ਉਦੋਂ ਕੀਤਾ ਗਿਆ ਜਦੋਂ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਚਾਰ ਲੱਖ ਦੀਵੇ ਲਾਉਣ ਦਾ ਫੈਸਲਾ ਲਿਆ ਗਿਆ ਸੀ। ਬਾਅਦ ਵਿੱਚ ਰੌਲਾ ਪੈਣ ਤੇ ਇਹ ਫੈਸਲਾ ਵਾਪਸ ਲੈਣਾ ਪਿਆ ਸੀ। ਰੂਪ ਸਿੰਘ ਦੀ ਸ਼ੱਕੀ ਭੂਮਿਕਾ ਸਿਰਫ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਵਿੱਚ ਨਹੀਂ ਹੈ, ਸਗੋਂ ਇਸ ਗੱਲ ਦੀ ਵੀ ਪੜਤਾਲ ਹੋਣੀ ਚਾਹੀਦੀ ਹੈ ਕਿ ਰੂਪ ਸਿੰਘ ਨੇ ਸਿੱਖ ਰੈਫਰੈਂਸ ਸਿੱਖ ਰੈਫਰੈਂਸ ਲਾਇਬ੍ਰੇਰੀ ਅਤੇ ਅਕਾਲ ਤਖਤ ਸਾਹਿਬ ਤੋਂ ਪੁਰਾਤਨ ਕਿਤਾਬਾਂ, ਦਸਤਾਵੇਜ਼ ਆਦਿ ਲੈ ਕੇ ਕਿੰਨੀਆਂ ਕਿਤਾਬਾਂ ਬਾਹਰੀ ਪ੍ਰਕਾਸ਼ਕਾਂ ਤੋਂ ਛਪਵਾਈਆਂ, ਇਸ ਤਰ੍ਹਾਂ ਦੇ ਕਿੰਨੇ ਪੈਸੇ ਕਮਾਏ, ਜਦੋਂ ਕਿ ਸ਼੍ਰੋਮਣੀ ਕਮੇਟੀ ਦਾ ਆਪਣਾ ਇੱਕ ਵੱਖਰਾ ਪਬਲੀਕੇਸ਼ਨ ਹੈ। ਸਭ ਤੋਂ ਮਹੱਤਵਪੂਰਨ ਗੱਲ ਕਿ ਕੀ ਰੂਪ ਸਿੰਘ ਨੇ ਉਹ ਦਸਤਾਵੇਜ਼ ਵਾਪਸ ਕਰ ਦਿੱਤੇ ਨੇ ਜੋ ਉਸਨੇ ਆਪ ਦੇ ਨਾਮ ਤੇ ਕਿਤਾਬਾਂ ਛਪਾਉਣ ਵਾਸਤੇ ਲਏ ਸਨ? ਹੁਣ ਰੂਪ ਸਿੰਘ ਦੀ ਉਸ ਗੁਰੂ ਨਾਲ ਨੇੜਤਾ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਜੋ ਸੰਗਤਾਂ ਦੇ ਘਰ ਤੇ ਦੂਰ ਦੁਰਾਡੇ ਦੇ ਗੁਰਦੁਆਰੇ ਸਾਹਿਬਾਨਾਂ ਤੋਂ ਪੁਰਾਤਨ ਸਰੂਪ ਲੈ ਕੇ ਬਿਲੀਅਨ ਡਾਲਰਾਂ ਵਿੱਚ ਬਾਹਰੀ ਮੁਲਕਾਂ ਵਿੱਚ ਵੇਚਦੇ ਨੇ ਅਤੇ ਉਹਨਾਂ ਨੂੰ ਨਵੇਂ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਦਿੰਦੇ ਹਨ। ਕੀ ਗੁੰਮ ਹੋਏ ਸਰੂਪ ਪੁਰਾਤਨ ਸਰੂਪਾਂ ਦੇ ਬਦਲੇ ਤਾਂ ਨਹੀਂ ਦਿੱਤੇ ਗਏ? ਇਹ ਸਵਾਲ ਹੈ ਕਿ ਸ਼੍ਰੋਮਣੀ ਕਮੇਟੀ ਨੇ ਰੂਪ ਸਿੰਘ ਨਾਲ ਲਿਹਾਜ਼ ਕੀਤਾ ਜਾਂ ਰੂਪ ਸਿੰਘ ਕੋਲ ਸ਼੍ਰੋਮਣੀ ਕਮੇਟੀ ਦੀ ਸਿਆਸੀ ਲੀਡਰਸ਼ਿਪ ਦਾ ਕੋਈ ਰਾਜ ਹੈ? ਇਹ ਸਵਾਲ ਹੁਣ ਵੱਖ-ਵੱਖ ਸੋਸ਼ਲ ਮੀਡੀਆ ਤੇ ਖੜੇ ਹੋ ਰਹੇ ਨੇ ਕਿ ਆਖਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਾਕਟਰ ਰੂਪ ਸਿੰਘ ਹੋਣਾਂ ਨੂੰ ਕਿਹੜੀ ਗੱਲ ਤੋਂ ਲਿਹਾਜ਼ ਜਾਂ ਉਹਨਾਂ ਪ੍ਰਤੀ ਨਰਮੀ ਵਰਤੀ ਹੈ, ਜਦਕਿ ਕਈਆਂ ਦੋਸ਼ੀਆਂ ਨੂੰ ਸਸਪੈਂਡ ਕੀਤਾ ਗਿਆ ਔਰ ਕਈਆਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ, ਕਈਆਂ ਦੇ ਫੰਡ ਰੋਕੇ ਗਏ ਨੇ। ਪਰ ਡਾਕਟਰ ਰੂਪ ਸਿੰਘ ਜੋ ਦੋਸ਼ੀ ਬਣਦੇ ਨੇ ਇਸ ਕਮਿਸ਼ਨ ਦੀ ਰਿਪੋਰਟ ਦੇ ਵਿੱਚ, ਉਹਨਾਂ ਨੂੰ ਨਾ ਹੀ ਸਸਪੈਂਡ ਕੀਤਾ ਗਿਆ, ਨਾ ਹੀ ਉਹਨਾਂ ਨੂੰ ਡਿਸਮਿਸ ਕੀਤਾ ਗਿਆ। ਬੜੀ ਸਹਿਮਤੀ ਦੇ ਨਾਲ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ, ਫੰਡ ਵੀ ਰਿਲੀਜ਼ ਕੀਤੇ ਗਏ ਨੇ ਤੇ ਇਸ ਟਾਈਮ ਡਾਕਟਰ ਰੂਪ ਸਿੰਘ ਹੋਣੀ ਕੈਨੇਡਾ ਜਾਂ ਕਿਸੇ ਹੋਰ ਮੁਲਕ ਦੀਆਂ ਜਿਹੜੀਆਂ ਵਾ ਉਹ ਸੈਰ ਕਰ ਰਹੇ ਨੇ ਜਾਂ ਉੱਥੇ ਹੀ ਸੈਟਲ ਹੋ ਗਏ ਨੇ। ਸਵਾਲ ਬਹੁਤ ਸਾਰੇ ਨੇ ਤੇ ਜਵਾਬ ਵੀ ਬਹੁਤ ਨੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।